ਸਾਥੀਓ, ਜਿਸ ਤਰ੍ਹਾਂ ਕਿ ਅੱਜ ਜਿਹੜਾ ਸੀ ਐਕਸੀਅਨ ਸਾਹਿਬ ਨੇ ਜਿਹੜਾ ਪੰਜ ਸੂਤਰੀ ਮੰਗ ਪੱਤਰ ਸੀ, ਉਹ 'ਚ ਸਾਨੂੰ ਟਾਈਮ ਦਿੱਤਾ ਸੀ ਮੀਟਿੰਗ ਵਾਸਤੇ, ਉਸ ਦੇ ਵਿੱਚ ਵੀ ਕਾਫੀ ਅ, ਅੰਦਰ ਸਮਾਂ ਗੱਲਬਾਤ ਹੋਣ ਤੋਂ ਬਾਅਦ ਇਹ ਪਤਾ ਲੱਗਿਆ ਵੀ ਐਕਸੀਅਨ ਸਾਹਿਬ ਕੋਲ ਦੇਣ ਵਾਸਤੇ ਕੁਝ ਨਹੀਂ ਹੈ, ਸਿਰਫ ਲੋਲੀਪੌਪ ਹੀ ਆ ਉਹਨਾਂ ਦਾ ਚੂਸਣ ਵਾਸਤੇ ਵੀ ਆ ਲਓ ਚੂਸਾਂਗੇ। ਜੋ ਅਸੀਂ ਅੱਠ ਚਾਰ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਸੀ, ਉਸ ਤੋਂ ਬਾਅਦ ਜਿਹੜਾ ਸੀ ਦੋ ਵਾਰੀ ਮੀਟਿੰਗਾਂ ਹੋ ਚੁੱਕੀਆਂ, ਪਰ ਗੱਲ ਜਿਹੜੀ ਆ ਉਹ ਤਿਉਂ ਦੀ ਤਿਉਂ, ਜਿਉਂ ਦੀ ਤਿਉਂ ਹੀ ਪਈ ਆ। ਕਿਉਂਕਿ ਉਦੋਂ ਵੀ ਇਹੀ ਗੱਲ ਕਹਿੰਦੇ ਸੀ, ਮੈਂ ਪਟਿਆਲੇ ਚਿੱਠੀ ਲਿਖ ਦਿੰਦਾ ਮੈਂ ਤੇ ਮੈਂ ਉਹ ਗੱਲ ਕਰਦਾ, ਮੈਂ ਤੁਹਾਨੂੰ ਹੱਥ ਰਸੀਦਾਂ ਦੇ ਪੈਸੇ ਮਿਲ ਜਾਣਗੇ। ਸਾਥੀਓ, ਪੰਦਰਾਂ ਦੇ ਵਿੱਚੋਂ ਅਸੀਂ ਬਹੁਤ ਜਿਹੜੀਆਂ ਭਖਦੀਆਂ ਪੰਜ ਮੰਗਾਂ ਜਿਹੜੀਆਂ ਉਹ ਕੱਢੀਆਂ ਸੀਗੀਆਂ, ਪਰ ਉਹਦੇ ਉੱਤੇ ਵੀ ਅੱਜ ਜਿਹੜੀ ਐਕਸੀਅਨ ਸਾਹਿਬ ਵੱਲੋਂ ਕੋਈ ਜਿਹੜਾ ਸੰਤੁਸ਼ਟ ਜਵਾਬ ਜਿਹੜਾ ਨਾ ਦੇਣ ਕਰਕੇ ਜਿਹੜੀ ਮੈਨੇਜਮੈਂਟ ਨਾਲ ਅ, ਸੀ ਗੱਲ, ਉਹ ਸਾਡੀ ਮ- ਜਥੇਬੰਦੀ ਦੀ ਗੱਲ ਟੁੱਟ ਗਈ ਆ। ਤੇ ਹੁਣ ਜਿਹੜੇ ਸਾਥੀ ਅੱਜ ਤੋਂ ਬਾਅਦ ਜਿਹੜੇ ਅਸੀਂ ਉਹਨਾਂ ਨੂੰ ਐਕਸੀਅਨ ਸਾਹਿਬ ਨੂੰ ਅੰਦਰ ਕਹਿ ਕੇ ਆਏ ਆ ਵੀ ਜਿਹੜਾ ਸਾ- ਅਸੀਂ ਤੁਹਾਨੂੰ ਮੰਗ ਪੱਤਰ ਦਿੱਤਾ ਸੀ, ਉਹਦੇ ਮੁਤਾਬਕ ਨਾ ਮੰਗਾਂ ਪੂਰੀਆਂ ਹੋਣ ਤੇ ਜਿਹੜੇ ਆ ਉਹ Work To Rool ਦੀ ਜਿਹੜੀ ਆ ਉਹ ਕਾਲ ਤੇ ਸਾਥੀ ਜਿਹੜੇ ਆ ਉਹ ਪਹਿਰਾ ਦੇਣਗੇ। ਇਹ ਸਾਡੀ ਤੀਹ ਤਰੀਕ ਰਾਤ ਤੋਂ ਜਿਹੜਾ ਅਸੀਂ ਪਹਿਲਾਂ ਦਿੱਤਾ ਹੋਇਆ ਸੀ, ਉਸ ਤੇ ਜਿਹੜਾ ਹੈ ਪਹਿਰਾ ਦੇਣ ਦੀ ਅ, ਦੇਵਾਂਗੇ ਅਸੀਂ, ਜਿਸ ਦੇ ਵਿੱਚ ਤੀਹ ਤਰੀਕ ਰਾਤ ਤੋਂ ਜਿਨ੍ਹਾਂ ਦੀਆਂ ਕਰਮਚਾਰੀ ਦੀਆਂ ਰੈਸਟਾਂ ਬਣਦੀਆਂ ਹੋਣਗੀਆਂ, ਉਹ ਆਪਣੀਆਂ ਰੈਸਟਾਂ ਕਰਨਗੇ ਔਰ ਉਸ ਦੇ ਇਵਜ 'ਚ ਜਿਹੜੇ ਨਾਲ ਦੇ ਸਾਥੀ ਆ, ਉਹ ਕੋਈ ਵੀ ਸਾਥੀ ਜਿਹੜੇ ਆ ਉਹ ਡਿਊਟੀ ਵਾਧੂ ਨਹੀਂ ਦੇਣਗੇ। ਔਰ ਉਸ ਦੇ ਨਾਲ ਹੀ ਇਹ ਅਸੀਂ ਐਕਸੀਅਨ ਸਾਹਿਬ ਨੂੰ ਵੀ ਦੱਸ ਆਏ ਆ, ਉਸ ਦੀ ਜਗ੍ਹਾ ਤੇ ਜੇਕਰ ਕੋਈ ਰੈਸਟ ਰਿਲੀਵਰ ਆਉਂਦਾ ਹੈ ਤਾਂ ਠੀਕ ਆ, ਨਹੀਂ ਉਸ ਸਟੇਸ਼ਨ ਦੇ ਬੰਦੇ ਜਿਹੜੇ ਆ ਉਹ ਜਿਹੜਾ ਵੀ ਬੰਦਾ ਹੋਏਗਾ ਜਿਹਦੀ ਰੈਸਟ ਹੋਏਗੀ, ਉਹ ਪਹਿਲਾਂ ਗਰੁੱਪਾਂ ਦੇ ਵਿੱਚ ਜਿਹੜਾ ਇੰਚਾਰਜ ਸਾਹਿਬਾਨ ਆ ਉਹਨਾਂ ਵੱਲੋਂ ਰੈਸਟਾਂ ਪਾਈਆਂ ਜਾਣਗੀਆਂ ਵੀ ਰੈਸਟਾਂ ਦਾ ਪ੍ਰਬੰਧ ਕੀਤਾ ਜਾਵੇ। ਜੇ ਨਹੀਂ ਹੁੰਦੇ ਤਾਂ ਵੀਡੀਓਗ੍ਰਾਫੀ ਬਣਾ ਕੇ ਉਹਦੀ ਉਸ ਵਾਸਤੇ ਜਿਹੜੀ ਆ ਉਹ ਸਟੇਸ਼ਨ ਛੱਡਣਗੇ। ਉਸ ਦਰਮਿਆਨ ਜੇ ਕੋਈ ਫੀਡਰ ਬੰਦ ਹੋਇਆ, ਉਹਦਾ ਮੈਸੇਜ ਪਾਉਣਗੇ ਵੀ ਇੰਨੇ ਨੰਬਰ ਫੀਡਰ ਬੰਦ ਆ, ਇੰਨੇ ਨੰਬਰ ਚੱਲਦੇ ਆ। ਇਹ ਸਾਰਾ ਮੈਸੇਜ ਜਿਹੜੇ ਆ ਡਿਊਟੀ ਛੱਡਣ ਵਾਲਾ ਜਿਹਦੀ ਰੈਸਟ ਆ ਉਹ ਬੰਦਾ ਪਾਏਗਾ ਔਰ ਉਸ ਦੀ ਜਿਹੜੀ ਆ ਐਸਐਸਸੀ ਵਾਲੇ ਗਰੁੱਪ 'ਚ ਪਾਉਣਗੇ ਸਾਥੀ। ਔਰ ਜਿਹੜੇ ਰੈਸਟ ਦੇ ਇਵਜ 'ਚ ਆ, ਉਹ ਦੂਜੇ ਸਟੇਸ਼ਨ ਦੇ ਉਹ ਜਾਂ ਹੋਰ ਸਟੇਸ਼ਨ ਦੇ ਬੰਦੇ ਜਿਹੜੇ ਉੱਥੇ ਨਹੀਂ ਜਾਣਗੇ ਉਹ ਰੈਸਟ ਕਰਨ ਵਾਸਤੇ। ਜੇਕਰ ਰੈਸਟ ਦਾ ਬਦਲਵਾਂ ਪ੍ਰਬੰਧ ਨਹੀਂ ਹੁੰਦਾ ਤਾਂ ਸਟੇਸ਼ਨ ਜਿਹੜਾ ਉਹ ਛੱਡਿਆ ਜਾਏਗਾ ਬਕਾਇਦਾ ਵੀਡੀਓਗ੍ਰਾਫੀ ਕਰਾ ਕੇ। ਔਰ ਇਸ ਸਟੇਸ਼ਨ ਛੱਡਣ ਦੌਰਾਨ ਜੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਆ, ਉਹ ਐਸਐਸਸੀ ਸਾਹਿਬਾਨ, ਐਕਸੀਅਨ ਸਾਹਿਬਾਨ ਔਰ ਮੈਨੇਜਮੈਂਟ ਆ ਜਿਹੜੀ, ਜਿਹਨੂੰ ਸੀਐਮਡੀ ਤੱਕ ਅਸੀਂ ਜਿਹੜੀ ਆ ਮਿਲ ਕੇ ਗੱਲ ਕੀਤੀ ਆ, ਜਿਹੜੀ ਮੈਨੇਜਮੈਂਟ ਆ ਜਿਹੜੀ ਪਟਿਆਲੇ ਦੀ ਆ, ਉਹ ਵੀ ਜਿਹੜੀ ਆ ਉਹਨਾਂ ਵੀ ਕਈ ਵਾਰੀ ਗੱਲ ਅਸੀਂ ਇਹ ਜਿਹੜੀ ਆ ਅ, ਜਿਹੜੀਆਂ ਮੰਗਾਂ ਹੈਗੀਆਂ ਸਾਡੀਆਂ ਉਹਦੇ ਇਵਜ 'ਚ, ਓਵਰਟਾਈਮ ਦੇਣ ਦੇ ਇਵਜ 'ਚ ਔਰ ਜਿਹੜਾ ਸਰਕੂਲਰ ਆ ਜਿਹੜਾ ਅੱਠ ਸੌ ਗਿਆਰਾਂ ਜਿਹੜਾ ਉਹ ਰੱਦ ਕਰਨ ਦੇ ਸਾਥ ਜਿਹਦੇ 'ਚ ਪੋਸਟਾਂ ਅਬੋਲਿਸ਼ ਕੀਤੀਆਂ ਹੋਈਆਂ ਉਹ ਰੀਕ੍ਰੀਏਟ ਕਰਨ ਦੇ ਵਿੱਚ ਜਿਹੜੀ ਆ ਉਹ ਮੰਗ ਹੋ ਚੁੱਕੀ ਆ, ਪਰ ਮੈਨੇਜਮੈਂਟ ਜਿਹੜੀ ਆ ਜਿਉਂ ਦੀ ਤਿਉਂ ਖੜੀ ਆ। ਸਾਥੀ, ਇਹ ਜਿਹੜਾ ਇਹਨਾਂ ਦਾ ਜਿਹੜਾ ਘੜਾ ਉਹ ਭਰ ਚੁੱਕਿਆ, ਇਸ ਕਰਕੇ ਹੁਣ ਇਹ ਬਣਦੀਆਂ ਰੈਸਟਾਂ ਜਿਹੜੀਆਂ ਉਹ ਕਰਨਗੇ। ਔਰ ਇਹ ਰੈਸਟਾਂ ਦੇ ਨਾਲ ਨਾਲ ਹੀ ਸਾਥੀਓ, ਜੇ ਅੱਗੇ ਤੋਂ ਕੋਈ ਆਰਟੀਐਮ ਸਾਡਾ ਸਾਥੀ ਆ, ਜੇ ਉਹਨੂੰ ਮਜਬੂਰ ਕੀਤਾ ਜਾਊਗਾ ਵੀ ਤੂੰ ਬੈਠ ਕੇ ਡਿਊਟੀ ਤੇ ਦੇ, ਪਾਰਟ ਟਾਈਮ ਸਵੀਪਰ ਆ ਸਾਡੇ, ਉਹ ਕ- ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀ ਵੀ ਤੀਹ ਦਿਨ ਤੋਂ ਕੱਟ ਕੇ ਉਹਨਾਂ ਨੇ ਜਿਹੜੀ ਆ ਦਿਹਾੜੀ ਜਿਹੜੀ ਕਰਤੀ, ਚੌਵੀ ਦਿਨ, ਛੱਬੀ ਦਿਨ ਦੇ ਪੈਸੇ ਕੱਟਤੇ, ਚਾਰ ਦਿਨ ਦੀਆਂ ਜਿਹੜੇ ਉਹਨਾਂ ਦੇ ਪੈਸੇ ਕੱਟਣੇ ਸ਼ੁਰੂ ਕਰਤੇ ਆ। ਉਹ ਵੀ ਪੈਸੇ ਅਸੀਂ ਜਿਹੜੇ ਨਾਲ ਉਹਨਾਂ ਸਾਥੀਆਂ ਦੇ ਦਬਾਉਣੇ ਆ। ਔਰ ਜੇਕਰ ਉਹਨਾਂ ਤੇ ਵੀ ਉਹ ਦਬਾਅ ਬਣਾਇਆ ਜਾਂਦਾ ਵੀ ਪਾਰਟ ਟਾਈਮ ਕੰਮ ਹੈ, ਉਹ ਡਿਊਟੀਆਂ ਦੇਣ, ਤਾਂ ਇਸ ਦਾ ਵੀ ਅਸੀਂ ਤਿੱਖਾ ਵਿਰੋਧ ਜਿਹੜਾ ਉਹ ਕਰਾਂਗੇ। ਔਰ ਇਸ ਦੇ ਨਾਲ ਹੀ ਜੇਕਰ ਮੈਨੇਜਮੈਂਟ ਜਾਂ ਲੋਕਲ ਮੈਨੇਜਮੈਂਟ ਜਿਹੜੀ ਆ ਉਹ ਟਸ ਤੋਂ ਮਸ ਨਹੀਂ ਹੁੰਦੀ, ਤਾਂ ਸਾਡੇ ਜਿਹੜੇ ਪੰਦਰਾਂ ਅਗਸਤ ਨੂੰ ਆਉਣ ਵਾਲੀ ਜਿਹੜੀ ਆ ਉਹ ਗਜ਼ਟਡ ਛੁੱਟੀ ਆ ਜਿਹੜੀ, ਉਹ ਸਾਰੇ ਹੀ ਡਿਵੀਜ਼ਨ ਦੇ ਸਾਥੀ ਜਿਹੜੇ ਆ, ਵਿੱਚੇ ਹੀ ਆਰਟੀਐਮ, ਵਿੱਚੇ ਹੀ ਐਸਐਸਏ, ਵਿੱਚੇ ਹੀ ਜੇਈ ਸਬਸਟੇਸ਼ਨ ਜਿਹੜੇ ਆ, ਚਾਹੇ ਏਲਮ ਲਾਈਨਮੈਨ ਜਿਹੜੇ ਉਹ ਐਸਐਸਏ ਦੀਆਂ ਡਿਊਟੀਆਂ ਦੇ ਰਹੇ ਆ, ਪੰਦਰਾਂ ਅਗਸਤ ਦੀ ਜਿਹੜੀ ਆ ਗਜ਼ਟਡ ਛੁੱਟੀ ਵਾਲੇ ਦਿਨ ਉਹ ਕਰਮਚਾਰੀ ਡਿਊਟੀਆਂ ਨਹੀਂ ਦੇਣਗੇ। ਉਸ ਦਿਨ ਵੀ ਸਟੇਸ਼ਨ ਉਹ ਛੱਡ ਕੇ ਜਾਣ ਲਈ ਮਜਬੂਰ ਹੋਣਗੇ, ਜਿਸ ਦੀ ਜ਼ਿੰਮੇਵਾਰੀ ਜੇਕਰ ਬਲੈਕ ਆਊਟ ਹੁੰਦਾ ਜਾਂ ਸਟੇਸ਼ਨ ਤੇ ਕੋਈ ਮਿਸ ਹੈਪਨਿੰਗ ਹੁੰਦੀ ਆ, ਤਾਂ ਲੋਕਲ ਮੈਨੇਜਮੈਂਟ ਜਿਹੜੀ ਆ ਇਹਦੀ ਜ਼ਿੰਮੇਵਾਰ ਹੋਏਗੀ। ਸਾਡਾ ਕੋਈ ਵੀ ਕਰਮਚਾਰੀ ਆ ਉਹ ਜ਼ਿੰਮੇਵਾਰ ਇਸ ਦਾ ਨਹੀਂ ਹੋਏਗਾ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਅਸੀਂ ਪਟਿਆਲੇ ਤੱਕ ਅਪਰੋਚ ਕਰਕੇ ਦੇਖ ਲਈ, ਅਸੀਂ ਜਿਹੜੀਆਂ ਜਥੇਬੰਦੀਆਂ ਨੇ ਇੰਨਾ ਕੁ ਜ਼ੋਰ ਲਾ ਕੇ ਦੇਖ ਲਿਆ, ਮਿੰਨਤਾਂ ਤੱਕ ਕਰਕੇ ਦੇਖ ਲਈਆਂ, ਪਰ ਜਿਹੜੀਆਂ ਮੈਨੇਜਮੈਂਟਾਂ ਆ ਉਹ ਢੀਠ ਹੋਈਆਂ ਪਈਆਂ ਨੇ ਵੀ ਸਰਕਾਰ ਕੰਮ ਚੱਲ ਰਹੀ ਆ। ਸਾਥੀਆਂ ਦਾ ਇੰਨਾ ਕੁ ਮਾੜਾ ਹਾਲ ਆ। ਸਾਡੇ ਇੱਥੇ ਅਸ਼ਵਨੀ ਕੁਮਾਰ ਆ ਸਾਥੀ, ਉਹ ਸਾਥੀਓ ਇੰਨਾ ਕੁ ਬੁਰਾ ਹਾਲ ਆ ਉਹਦਾ, ਮੈਂਟਲੀ ਡਿਸਟਰਬ ਹੋ ਰਿਹਾ, ਉਹ ਰਿਜ਼ਾਈਨ ਲਿਖ ਕੇ ਦੇ ਗਿਆ ਸਾਥੀਓ। ਅਜੇ ਨਵਾਂ ਯੰਗ ਮੁੰਡਾ ਐਸਐਸਏ ਡਾਇਰੈਕਟ ਲੱਗਿਆ ਸੀ ਉਹ ਉਹ ਇਸੇ ਕਰਕੇ ਸਾਡੇ ਕਰਮਚਾਰੀ ਜਿਹੜੇ ਆ ਉਹ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਰਹੇ ਆ, ਘਰੇਲੂ ਉਹ ਘਰ ਨੂੰ ਸਮਾਂ ਦੇ ਹੀ ਨਹੀਂ ਸਕਦੇ। ਔਰ ਸਾਥੀਓ ਇਸ ਤੋਂ ਅੱਕ ਕੇ ਜਿਹੜੇ ਸਾਥੀ ਆ, ਅੱਕ ਕੇ ਸਾਥੀ ਇਹ ਮਜਬੂਰ ਹੋਏ, ਇਸ ਕਰਕੇ ਜਥੇਬੰਦੀ ਦੇ ਅ, ਜਿਹੜੇ ਦਿੱਤੇ ਹੁਕਮਾਂ ਅਨੁਸਾਰ ਸੰਘਰਸ਼ ਦੇ ਰਾਹ ਤੇ ਪਏ ਆ। ਔਰ ਇਹ ਜਿਹੜੇ ਸਾਥੀ ਆ ਇਸ ਸੰਘਰਸ਼ ਤੋਂ ਹੁਣ ਪਿੱਛੇ ਨਹੀਂ ਮੁੜਨਗੇ, ਜਿੰਨਾ ਚਿਰ ਜਿਹੜਾ ਸਰਕੂਲਰ ਅੱਠ ਸੌ ਗਿਆਰਾਂ ਜਿਹੜੀ ਆ ਪੋਸਟਾਂ ਰੱਦ ਕਰਨ ਵਾਲਾ ਜਿਹੜਾ ਰੱਦ ਨਹੀਂ ਹੋ ਜਾਂਦਾ ਔਰ ਜਿਹੜੇ ਬਣਦੇ ਓਵਰਟਾਈਮ ਆ ਉਹ ਮਿਲਦੇ ਨਹੀਂ ਹੈ, ਰੈਸਟਾਂ ਦਾ ਪ੍ਰਬੰਧ ਨਹੀਂ ਹੁੰਦਾ, ਓਨਾ ਚਿਰ ਜਿਹੜੀ ਆ ਲੜਾਈ ਇਹ ਡਟ ਕੇ ਲੜੀ ਜਾਊਗੀ। ਔਰ ਮੈਨੇਜਮੈਂਟ ਨੂੰ ਵੀ ਸਾਡੀ ਚੇਤਾਵਨੀ ਆ, ਜਿਹੜੀ ਮੀਟਿੰਗ ਦੇ ਕੇ ਦੁਬਾਰਾ ਜਿਹੜੀਆਂ ਮੰਗਾਂ ਦਾ ਮਸਲਾ ਹੱਲ ਨਹੀਂ ਕੀਤਾ, ਉਹ ਮਸਲਾ ਹੱਲ ਕਰੇ, ਨਹੀਂ ਤਾਂ ਜਿਹੜੇ ਪੂਰੇ ਪੰਜਾਬ ਦੇ ਵਿੱਚ ਲੜਾਈ ਜਿਹੜੀ ਆ ਇਹ ਤਿੱਖਾ ਰੂਪ ਧਾਰਨ ਕਰੇਗੀ। ਪੈਡੀ ਸੀਜ਼ਨ ਦੇ ਦੌਰਾਨ ਜਿਹੜੇ ਆ ਖਪਤਕਾਰਾਂ ਵੀਰਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਇਹ ਅਸੀਂ ਜਿਹੜੇ ਆ ਅਸੀਂ ਵੀ ਤੁਹਾਡੇ ਮਹੱਲਿਆਂ ਵਿੱਚੋਂ ਹੀ ਆ, ਅਸੀਂ ਵੀ ਤੁਹਾਡੇ ਵਿੱਚੋਂ ਹੀ ਹੈਗੇ ਆ। ਜੇਕਰ ਇਸ ਦਰਮਿਆਨ ਜਿਹੜੀ ਆ ਮੈਨੇਜਮੈਂਟ ਸਾਡੀ ਗੱਲ ਨਹੀਂ ਸੁਣਦੀ, ਸਾਰਥਕ ਹੱਲ ਨਹੀਂ ਕੱਢਦੀ, ਤਾਂ ਜੇ ਬਿਜਲੀ ਡਿਸਟਰਬੈਂਸ ਦੇ ਵਿੱਚ ਪ੍ਰੋਬਲਮ ਆਉਂਦੀ ਆ ਤਾਂ ਇਸ ਦੇ ਕਰਮਚਾਰੀ ਨਹੀਂ, ਇਹਦੀ ਨਿਰੀ ਸਿਰਾਪੁਰ ਜਿਹੜਾ ਮੈਨੇਜਮੈਂਟ ਨੂੰ ਸਿਹਰਾ ਜਾਂਦਾ, ਮੈਨੇਜਮੈਂਟ ਜਿਹੜੀ ਆ ਉਹ ਖਰ- ਇਹਦੇ ਵਿੱਚ ਡਿਸਟਰਬੈਂਸ ਦੇ ਵਿੱਚ ਜ਼ਿੰਮੇਵਾਰ ਹੋਏਗੀ। ਇਸ ਕਰਕੇ ਸਾਥੀਓ ਅਖੀਰ ਦੇ ਵਿੱਚ ਅਸੀਂ ਮੈਨੇਜਮੈਂਟ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਕਰਮਚਾਰੀਆਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨ ਕੇ ਮਸਲੇ ਦਾ ਹੱਲ ਕੀਤਾ ਜਾਵੇ। ਜੇਕਰ ਮਸਲੇ ਦਾ ਹੱਲ ਨਹੀਂ ਆਉਂਦਾ ਤਾਂ ਸਿੱਟੇ ਭੁਗਤਣ ਵਾਸਤੇ ਮੈਨੇਜਮੈਂਟ ਜਿਹੜੀ ਆ ਉਹ ਤਿਆਰ ਰਵੇ। ਧੰਨਵਾਦ ਸਾਥੀ।
ਅੱਛਾ, ਇੱਕ ਉਹ ਅ, ਅੱਜ ਆਪਣਾ ਐਜੀਟੇਸ਼ਨ ਅੱਜ ਪੰਜਾਬ 'ਚ ਵੀ ਸ਼ੁਰੂ ਹੈ।
ਉਹ ਕਰਤਾ।